ਬੀਤੀ ਰਾਤ Hoshiarpur ਦੇ ਦਸੂਹਾ ਹਾਜੀਪੁਰ ਮੁੱਖ ਮਾਰਗ ਤੇ ਪੈਂਦੇ ਪਿੰਡ ਰਣਸੋਤਾ ਨੇੜੇ ਕਿਸੇ ਅਣਪਛਾਤੇ ਵਾਹਨ ਨੇ ਤਿੰਨ ਅਵਾਰਾ ਪਸ਼ੂਆਂ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਦੋ ਪਸ਼ੂ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ।
ਇਹ ਭਾਜੀ ਰਾਤ ਕੋਈ ਗੱਡੀ ਆਈ ਸੀ, ਗੱਡੀ ਮਾਰ ਗਈ ਹੈ ਇਹਨਾਂ ਨੂੰ। ਹੁਣ ਪਤਾ ਨਹੀਂ ਗੱਡੀ ਵਾਲਾ ਤੇ ਭੱਜ ਗਿਆ ਹੋਇਆ। ਦੋਨੇ ਜਾਨਵਰ ਬੇਜ਼ਬਾਨੇ ਆ, ਰੋਡ ਤੇ ਰੁਲ ਰਹੇ ਆ, ਕੋਈ ਇਹਨਾਂ ਦੀ ਸਾਰ ਨਹੀਂ ਲੈ ਰਿਹਾ।
ਕਿੰਨੇ ਬੱਚੇ?
ਸਰ, ਇਹ ਤਿੰਨ ਕੁ ਪਸ਼ੂ ਸੀਗੇ ਸਰ। ਇੱਕ ਦੇ ਥੋੜਾ ਜਿਹਾ ਉਹਦੇ ਘੱਟ ਸੱਟ ਲੱਗੀ, ਦੋਵਾਂ ਦੀਆਂ ਤੇ ਚੂ- ਲੱਤ- ਲੱਤਾਂ ਟੁੱਟ ਗਈਆਂ, ਚੂਲੇ ਟੁੱਟ ਗਏ ਆ।
ਇਹ ਪਤਾ ਲੱਗਾ ਕਿਸ ਤਰ੍ਹਾਂ ਬੱਚਿਆ ਕਿਸ
ਸਰ, ਇਹ ਨਹੀਂ ਕੋਈ ਰਾਤ ਦਾ ਕੋਈ ਗੱਡੀ ਐ- ਗੱਡੀ ਭੰਨ ਕੇ ਤੇ ਸਾਈਡ ਮਾਰ ਕੇ ਸਾਈਡ ਤੇ ਚੱਲ ਗਈ ਹੈ ਜੀ।
ਕੀ ਹੁਣ ਤੁਹਾਨੂੰ ਕੀ ਲੱਗਦਾ ਕਿ ਪ੍ਰਸ਼ਾਸਨ ਨੇ
ਸਰ, ਕੋਸ਼ਿਸ਼ ਹੈ ਕਿ ਮੇਰੇ ਵੱਲੋਂ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਕੋਈ ਵੀ ਪ੍ਰਸ਼ਾਸਨ ਦਾ ਮੁਲਾਜ਼ਮ ਆ ਕੇ ਇਹਨਾਂ ਦੀ ਸਾਰ ਲਵੇ ਤੇ ਜੋ ਵੀ ਇਹਨਾਂ ਨੂੰ ਟ੍ਰੀਟਮੈਂਟ ਹੈ ਕਿਤੇ ਮਿਲਦਾ ਤੇ ਉਹ ਦਿੱਤਾ ਜਾਵੇ।
ਲੱਗਦਾ ਜਿਹੜੇ ਅਵਾਰਾ ਪਸ਼ੂ ਜਿਹੜੇ ਆ ਇਹ?
ਸਰ, ਇਦਾਂ ਹੈਗਾ ਜੀ, ਲੋਕ ਪਸ਼ੂ ਰੱਖ ਲੈਂਦੇ ਆ, ਬਾਅਦ ਚ ਦੁੱਧ ਪੀ ਕੇ ਛੱਡ ਦਿੰਦੇ ਆ। ਹੁਣ ਜੇ ਕੋਈ ਵੀ ਗਵਰਨਮੈਂਟ ਦੀ ਗਲਤੀ ਆ ਤੇ ਅਸੀਂ ਨੂੰ ਆਪਾਂ ਗਵਰਨਮੈਂਟ ਦੀ ਗਲਤੀ ਨਹੀਂ ਮੰਨਦੇ, ਕਿਉਂਕਿ ਸਾਡੇ ਲੋਕਾਂ ਦਾ ਕਸੂਰ ਹੈ, ਕਿਉਂਕਿ ਸਾਡੇ ਲੋਕੀ ਪਹਿਲੇ ਦੁੱਧ ਪੀਂਦੇ ਆ, ਫਿਰ ਛੱਡ ਦਿੰਦੇ ਆ। ਕਈ ਬੇਜ਼ਬਾਨ ਇਦਾਂ ਜਿਨ੍ਹਾਂ ਦੇ ਕੰਨਾਂ 'ਚ ਟੋਕਨ ਪਏ ਆ। ਮੇਰੇ ਵੱਲੋਂ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ, ਜਿਨ੍ਹਾਂ ਦੇ ਕੰਨਾਂ 'ਚ ਟੋਕਨ ਪਏ ਆ, ਉਹਨਾਂ ਦਾ ਆਈਆਰਐਨ ਨੰਬਰ ਕੋਡ ਕੱਢ ਕੇ ਜਿਨ੍ਹਾਂ ਦੇ ਡੰਗਰ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਠੀਕ ਹੈ ਜੀ, ਸਖਤ ਤੋਂ ਸਖਤ।